ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਰਜਿੰਦਰ ਬਰਾੜ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਆ ਕਿ ਪੰਜਾਬੀ ਦੇ ਜੇਕਰ ਆਪਾਂ ਸੁਪਰ ਹਿੱਟ ਜੋੜੀਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਬੀਬੀ ਰਣਜੀਤ ਕੌਰ ਤੇ ਮੁਹੰਮਦ ਸਦੀਕ ਦਾ ਨਾਮ ਸ਼ਾਇਦ ਸਭ ਤੋਂ ਅੱਗੇ ਖੜ੍ਹਾ ਹੋਊਗਾ। ਸੋ ਦੋਸਤੋ, ਆਪਾਂ ਅੱਜ ਉਹਨਾਂ ਬਾਰੇ ਗੱਲ ਕਰਨ ਵਾਲੇ ਹਾਂ ਕਿ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੇ ਲਗਭਗ 35 ਤੋਂ 36 ਸਾਲ ਇਕੱਠੇ ਕੰਮ ਕੀਤਾ, ਪਰ ਬਾਅਦ ਵਿੱਚ ਇੱਦਾਂ ਦਾ ਕੀ ਹੋਇਆ ਕਿ ਉਹਨਾਂ ਨੇ ਅਚਾਨਕ ਹੀ ਇਕੱਠੇ ਕੰਮ ਕਰਨਾ ਬੰਦ ਕਰ ਦਿੱਤਾ ਤੇ ਮੁਹੰਮਦ ਸਦੀਕ ਨੇ ਇੱਕ ਨਵੀਂ ਲੜਕੀ ਸੁਖਜੀਤ ਕੌਰ ਦੇ ਨਾਲ ਆਪਣੀ ਜੋੜੀ ਬਣਾ ਲਈ। ਸੋ ਇਹ ਮੁਹੰਮਦ ਸਦੀਕ ਨੇ ਖੁਦ ਦੱਸਿਆ ਕਿ ਕੀ ਕਾਰਨ ਰਿਹਾ ਕਿ ਉਹਨਾਂ ਨੂੰ ਆਪਣੀ ਜੋੜੀ ਤੋੜਨੀ ਪਈ ਰਣਜੀਤ ਕੌਰ ਦੇ ਨਾਲੋਂ, ਜਦੋਂ ਕਿ ਉਹ ਉਸ ਟਾਈਮ ਸੁਪਰ ਹਿੱਟ ਸੀ, ਲੋਕ ਉਹਨਾਂ ਨੂੰ ਪੂਰੀ ਤਰ੍ਹਾਂ ਪਸੰਦ ਕਰਦੇ ਸੀ, ਬਟ ਅਚਾਨਕ ਉਹਨਾਂ ਨੇ ਇਹ ਫੈਸਲਾ ਲਿਆ ਕਿ ਇੱਕ ਨਵੀਂ ਲੜਕੀ ਦੇ ਨਾਲ ਗੀਤ ਗਾਉਣੇ ਸ਼ੁਰੂ ਕਰ ਦਿੱਤੇ, ਐਲਬਮਜ਼ ਉਹਨਾਂ ਦੀਆਂ ਨਵੀਂ ਲੜਕੀ ਦੇ ਨਾਲ ਆਉਣੀਆਂ ਸ਼ੁਰੂ ਹੋ ਗਈਆਂ। ਸੋ ਇਸੇ ਬਾਰੇ ਆਪਾਂ ਗੱਲ ਕਰਾਂਗੇ ਕਿ ਇਸ ਦੇ ਪਿੱਛੇ ਕੀ ਕਾਰਨ ਰਿਹਾ। ਦੋਸਤੋ, ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਵੀਰੇ ਤੁਸੀਂ ਆਪਣਾ ਚੈਨਲ RB Punjabi fun ਅਜੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਵੀਰੇ ਜ਼ਰੂਰ ਚੈਨਲ ਸਬਸਕ੍ਰਾਈਬ ਕਰੋ, ਕਿਉਂਕਿ ਮੈਂ ਹਰ ਰੋਜ਼ ਪੰਜਾਬੀ ਦੇ ਵਿੱਚ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ ਜੋ ਕਿ ਤੁਹਾਡੇ ਫੇਵਰੇਟ ਸਿੰਗਰਸ ਬਾਰੇ ਹੁੰਦੀਆਂ। ਇਸ ਤੋਂ ਇਲਾਵਾ ਜੇਕਰ ਤੁਹਾਡਾ ਫੇਵਰੇਟ ਸਿੰਗਰ ਮੁਹੰਮਦ ਸਦੀਕ ਆ ਤਾਂ ਤੁਸੀਂ ਪਲੀਜ਼ ਵੀਡੀਓ ਦੇ ਉੱਪਰ ਕਮੈਂਟ ਜ਼ਰੂਰ ਕਰੋ ਤੇ ਮੁਹੰਮਦ ਸਦੀਕ ਬਾਰੇ ਜ਼ਰੂਰ ਕੁਝ ਲਿਖੋ। ਦੋਸਤੋ, ਦੱਸ ਦਈਏ ਕਿ ਮੁਹੰਮਦ ਸਦੀਕ ਤੇ ਰਣਜੀਤ ਕੌਰ ਨੇ ਲਗਾਤਾਰ ਲੰਬੇ ਸਮੇਂ ਤੱਕ ਕੰਮ ਕੀਤਾ ਤੇ ਉਹਨਾਂ ਦੀ ਜੋੜੀ ਜਿਹੜੀ ਸੀ ਸੁਪਰ ਡੁਪਰ ਹਿੱਟ ਰਹੀ। ਲੋਕਾਂ ਨੇ ਉਹਨਾਂ ਨੂੰ ਹਰ ਵਿਆਹ ਸਮਾਗਮ 'ਤੇ ਅਤੇ ਹੋਰ ਮੌਕਿਆਂ ਦੇ ਉੱਪਰ ਉਹਨਾਂ ਦੇ ਜਿਹੜੇ ਅਖਾੜਿਆਂ ਨੂੰ ਖੂਬ ਪਸੰਦ ਕੀਤਾ। ਬਟ ਇੱਦਾਂ ਦਾ ਕੀ ਹੋਇਆ ਕਿ ਉਹਨਾਂ ਨੇ ਜੋੜੀ ਤੋੜ ਦਿੱਤੀ? ਇਸ ਦੇ ਬਾਰੇ ਇੱਕ ਇੰਟਰਵਿਊ ਵਿੱਚ ਮੁਹੰਮਦ ਸਦੀਕ ਨੇ ਦੱਸਿਆ ਕਿ ਬੀਬਾ ਰਣਜੀਤ ਕੌਰ ਦੀ ਆਵਾਜ਼ ਕਿਸੇ ਕਾਰਨ ਕਰਕੇ ਕਿਸੇ ਨੇ ਉਹਨਾਂ ਨੂੰ ਸ਼ਾਇਦ ਕੁਝ ਮਿਲਾ ਕੇ ਦੇ ਦਿੱਤਾ ਜਾਂ ਕਹਿ ਦਈਏ ਕਿ ਕੁਦਰਤੀ ਤੌਰ ਦੇ ਉੱਪਰ ਖਰਾਬ ਹੋ ਗਈ, ਇਸ ਦੇ ਕਾਰਨ ਉਹ ਚੰਗੀ ਤਰ੍ਹਾਂ ਗਾ ਨਹੀਂ ਸਕਦੇ ਸੀ। ਸੋ ਉਹਨਾਂ ਨੇ ਕਿਹਾ ਕਿ ਉੱਦਾਂ ਦੀ ਆਵਾਜ਼ ਦੇ ਨਾਲ ਵੀ ਉਹਨਾਂ ਦਾ ਇਸ ਤਰ੍ਹਾਂ ਦਾ ਤਾਲਮੇਲ ਬਣਿਆ ਸੀ। ਉਹ ਕੁਝ ਟਾਈਮ ਐਲਬਮਸ 'ਤੇ ਗੀਤ ਲੈ ਕੇ ਆਉਂਦੇ ਰਹੇ, ਬਟ ਇੱਕ ਦਿਨ ਅਚਾਨਕ ਉਹਨਾਂ ਨੂੰ ਇੱਕ ਚਿੱਠੀ, ਇਸ ਦੇ ਵਿੱਚ ਉਹਨਾਂ ਦੇ ਇੱਕ ਬਹੁਤ ਵੱਡੇ ਫੈਨ ਨੇ ਚਿੱਠੀ ਦੇ ਵਿੱਚ ਲਿਖਿਆ ਕਿ ਸਦੀਕ ਸਾਹਿਬ, ਪਹਿਲਾਂ ਜਦੋਂ ਮੈਂ ਤੁਹਾਡਾ ਕੋਈ ਵੀ Song ਸੁਣਦਾ ਸੀ ਜਾਂ ਐਲਬਮ ਸੁਣਦਾ ਸੀ ਤਾਂ ਮੈਨੂੰ ਇੱਕ ਨਸ਼ਾ ਚੜ੍ਹ ਜਾਂਦਾ ਸੀ, ਪਰ ਜੇਕਰ ਮੈਂ ਅੱਜ ਤੁਹਾਡੀ ਐਲਬਮ ਸੁਣਦਾ ਤਾਂ ਮੇਰਾ ਜਿਹੜਾ ਚੜ੍ਹਿਆ ਹੋਇਆ ਨਸ਼ਾ ਵੀ ਉਤਰ ਜਾਂਦਾ। ਸੋ ਇਹ ਗੱਲ ਸੁਣ ਕੇ ਸਦੀਕ ਸਾਹਿਬ ਨੂੰ ਕਾਫੀ ਬੁਰਾ ਲੱਗਿਆ, ਉਹਨਾਂ ਦਾ ਦਿਲ ਕਾਫੀ ਜ਼ਿਆਦਾ ਦੁਖੀ ਹੋਇਆ ਅਤੇ ਉਹਨਾਂ ਨੇ ਇਹ ਗੱਲ ਰਣਜੀਤ ਕੌਰ ਨੂੰ ਵੀ ਦੱਸੀ ਤਾਂ ਰਣਜੀਤ ਕੌਰ ਨੇ ਕਿਹਾ ਕਿ ਸਦੀਕ ਸਾਹਿਬ, ਹੁਣ ਉਹ ਟਾਈਮ ਆ ਗਿਆ ਕਿ ਆਪਾਂ ਇੱਕ ਨਵੀਂ ਲੜਕੀ ਨੂੰ ਲੈ ਕੇ ਐਲਬਮਸ ਕਰੀਏ। ਸੋ ਦੋਸਤੋ, ਦੱਸ ਦਈਏ ਕਿ ਰਣਜੀਤ ਕੌਰ ਨੇ ਹੀ ਸੁਖਜੀਤ ਕੌਰ ਦੀ ਜਿਹੜੀ ਮੁਲਾਕਾਤ ਸਦੀਕ ਸਾਹਿਬ ਦੇ ਨਾਲ ਕਰਾਈ ਸੀ ਅਤੇ ਹੁਣ ਲਗਾਤਾਰ 17 ਸਾਲ ਤੋਂ ਸੁਖਜੀਤ ਕੌਰ ਵੀ ਮੁਹੰਮਦ ਸਦੀਕ ਦੇ ਨਾਲ ਉਸੇ ਤਰ੍ਹਾਂ ਹੀ ਐਲਬਮਸ ਕਰਦੀ ਆ ਰਹੀ ਹੈ। ਅਤੇ ਸਭ ਤੋਂ ਵੱਡੀ ਅਤੇ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੇ ਮੁਹੰਮਦ ਸਦੀਕ ਅਤੇ ਰਣਜੀਤ ਕੌਰ ਉਸੇ ਤਰ੍ਹਾਂ ਪਹਿਲਾਂ ਵਾਂਗ ਹੀ ਕੰਮ ਕਰ ਰਹੇ ਆ, ਉਹਨਾਂ ਦੇ ਜਿਹੜੇ Song selection ਦੇ ਵਿੱਚ ਹੀ ਮਦਦ ਕਰਦੇ ਆ। ਹਾਲਾਂਕਿ ਉਹ ਗੀਤ ਤਾਂ ਤੁਹਾਨੂੰ ਦੱਸ ਚੁੱਕੇ ਨਹੀਂ ਗਾ ਰਹੇ, ਉਹਨਾਂ ਦੇ Song selection ਜੋ ਵੀ ਉਹਨਾਂ ਦੀ ਪਲੈਨਿੰਗ ਹੁੰਦੀ ਉਸ ਦੇ ਵਿੱਚ ਜਿਹੜਾ ਰਣਜੀਤ ਕੌਰ ਪੂਰੀ ਤਰ੍ਹਾਂ ਰਾਏ ਲਈ ਜਾਂਦੀ ਆ। ਸੋ ਆਪਾਂ ਦੋਸਤੋ ਚਾਹਾਂਗੇ ਕਿ ਇਹਨਾਂ ਦਾ ਜਿਹੜਾ ਪਿਆਰ ਅਤੇ ਜੋੜੀ ਇਸੇ ਤਰ੍ਹਾਂ ਬਣੀ ਰਹੇ ਅਤੇ ਆਪਣੇ ਲਈ ਹੋਰ ਸਦੀਕ ਸਾਹਿਬ ਵਧੀਆ ਵਧੀਆ ਐਲਬਮਸ ਅਤੇ ਗੀਤ ਲੈ ਕੇ ਆਉਂਦੇ ਰਹਿਣ। Thank you so much ਦੋਸਤੋ, ਵੀਡੀਓ ਵਾਚ ਕਰਨ ਦੇ ਲਈ। ਲਾਈਕ ਕਮੈਂਟ ਜ਼ਰੂਰ ਕਰੋ, ਮੈਨੂੰ ਤੁਹਾਡੇ ਲਾਈਕਸ ਅਤੇ ਕਮੈਂਟ ਦਾ ਇੰਤਜ਼ਾਰ ਰਹਿੰਦਾ ਅਤੇ ਇਹ ਸਾਡਾ ਹੌਸਲਾ ਵੀ ਵਧਾਉਂਦੇ ਆ। Thank you so much.